ਉਹਦੇ ਲਈ ਸਾਨੂੰ ਪ੍ਰੋਬਲਮ ਇਹ ਆਉਂਦੀ ਹੈ ਵੀ ਪਹਿਲਾਂ ਇਕੱਠਾ ਕਰਦੇ ਨੇ, ਉੱਥੋਂ ਕੂੜਾ। ਸਤਿ ਸ਼੍ਰੀ ਅਕਾਲ ਮਾਤਾ ਜੀ। ਲੱਗਦੀ ਹੈ ਉਹਨੂੰ ਅਲੱਗ ਚ ਪਾਉਣਾ ਹਰੇ ਚ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ, ਹਨਾ। ਸਤਿ ਸ਼੍ਰੀ ਅਕਾਲ ਜੀ। ਇਹ ਚੱਕੇ ਜਾਣਗੇ ਜਦੋਂ ਆਪਾਂ ਸਾਰੇ ਰਲ ਮਿਲ ਕੇ। ਅੱਛਾ, ਕੂੜਾ ਘਰੋਂ ਅਸੀਂ ਬਾਹਰ ਜਿਹੜਾ ਮੇਨ ਡੰਪ ਆ ਉਹਦੇ ਤੇ ਲੈ ਜਾਇਆ ਕਰਾਂਗੇ। ਇਹੀ ਚੱਕਣ ਦੇ ਲਈ ਪਹਿਲਾਂ ਸ਼ੁਰੂਆਤ
ਐਮਐਲਏ ਸਾਹਿਬ, ਕਿੱਦਾਂ ਦੀ ਮੁਹਿੰਮ ਹੈ? ਲੋਕਾਂ ਦੇ ਘਰ ਤੱਕ ਤੁਸੀਂ ਖੁਦ ਪਹੁੰਚ ਰਹੇ ਹੋ, ਕੀ ਸਮਝਾਇਆ ਜਾ ਰਿਹਾ ਲੋਕਾਂ ਨੂੰ?
ਅ, ਦੇਖੋ, ਅ, ਜਿਹੜਾ ਸੰਗਰੂਰ ਨੂੰ ਸਾਫ਼ ਸੁਥਰਾ ਬਣਾਉਣ ਲਈ, ਜਿਹੜਾ ਕੂੜਾ ਫ੍ਰੀ ਕਰਨ ਲਈ, ਡੰਪ ਫ੍ਰੀ ਕਰਨ ਦੇ ਲਈ, ਅ, ਉਹਦੇ ਲਈ ਇਕੱਲਾ ਮੈਂ ਜਾਂ ਮੇਰੇ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ, ਅਸੀਂ ਇਕੱਲੇ ਕਾਫੀ ਨਹੀਂ ਹੈਗੇ। ਉਹਦੇ 'ਚ ਸਾਨੂੰ ਸੰਗਰੂਰ ਦੇ ਲੋਕਾਂ ਦਾ ਜਿਹੜਾ ਸਾਨੂੰ ਸਾਥ ਚਾਹੀਦਾ। ਸੋ ਅੱਜ ਅਸੀਂ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਅਸੀਂ ਕੂੜਾ ਜਿਹੜਾ ਇਕੱਠਾ ਕਰਨ ਲਈ ਜਿਹੜੀ ਸਾਡੀਆਂ ਵੈ ਵੈਨ ਹੈਗੀਆਂ ਨੇ ਟਾਟਾ ਏਸ, ਉਹ ਗਲੀਆਂ ਦੇ ਵਿੱਚ ਜਾਇਆ ਕਰਨਗੀਆਂ। ਉਹਨਾਂ 'ਤੇ ਸ- ਇੱਕ ਗਾਣਾ ਜਿਹੜਾ Song ਚੱਲਦਾ ਤਾਂ ਜੋ ਪਤਾ ਲੱਗ ਜੇ ਸਾਰਿਆਂ ਨੂੰ ਕਿ ਗਲੀ 'ਚ ਕੂੜੇ ਆ ਜਿਹੜਾ ਅ, ਚੁੱਕਣ ਦੇ ਲਈ ਆ ਗਏ ਨੇ। ਔਰ ਜਿਹੜਾ ਇਹਦਾ ਮੇਨ ਕਾਰਨ ਸੀਗਾ, ਉਹੀ ਬੰਦੇ ਝਾੜੂ ਲਾਉਂਦੇ ਸੀਗੇ ਅਤੇ ਉਹੀ ਜਿਹੜਾ ਕੂੜਾ ਇਕੱਠਾ ਕਰਦੇ ਸੀ। ਜ਼ਿਆਦਾ ਸਾਡੇ ਕੋਲ ਲੇਡੀਜ਼ ਨੇ, ਲੇਡੀਜ਼ ਝਾੜੂ ਲਾਉਣਾ, ਲੋਕਾਂ ਦਾ ਕੂੜਾ ਇਕੱਠਾ ਕਰਨਾ ਜਦੋਂ ਰੇਹੜੀ ਭਰ ਜਾਂਦੀ ਸੀ। ਔਰ ਦੂਸਰਾ ਸਾਨੂੰ ਕੂੜਾ ਜਿਹੜਾ ਉਹ ਅਲੱਗ-ਅਲੱਗ ਨਹੀਂ ਮਿਲਦਾ ਸੀ, ਗਿੱਲਾ ਅਤੇ ਸੁੱਕਾ ਕੂੜਾ। ਅਸੀਂ ਅਪੀਲ ਕਰਨ ਲਈ ਮੈਂ ਆਪ ਆਈ ਹਾਂ ਜਿਹੜਾ ਇਸ ਗਲੀ ਦੇ ਵਿੱਚ ਕਿ ਭਾਈ ਸਾਨੂੰ ਜਿਹੜਾ ਕੂੜਾ ਉਹ ਗਿੱਲਾ ਅਤੇ ਸੁੱਕਾ ਸਾਨੂੰ ਅਲੱਗ ਦਿਓ ਅਤੇ ਉਹ ਸਾਡੀ ਵੈਨ ਲੈ ਕੇ ਜਾਇਆ ਕਰੂ। ਅਤੇ ਜਿਹੜੀ ਲੇਡੀਜ਼ ਵਿਚਾਰੀਆਂ ਜਿਹੜੀ ਅੱਗੇ ਭਾਰ ਢੋਂਦੀਆਂ ਸੀ, ਉਹ ਇੰਨਾ ਭਾਰ ਖਿੱਚਿਆ ਨਹੀਂ ਜਾਂਦਾ ਸੀ, ਲਿਜਾ ਕੇ ਬਾਹਰਲੇ ਪਾਸੇ ਕਈ ਵਾਰ ਢੇਰੀ ਕਰ ਲੈਂਦੇ ਸੀ। ਸੋ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮ ਜਿਹੜੀਆਂ ਸਾਨੂੰ ਆਉਂਦੀਆਂ ਸੀ, ਉਹਨਾਂ ਨੂੰ ਕਲੀਅਰ ਕਰਨ ਲਈ ਸਾਡੀ ਸਾਰੀ ਟੀਮ ਪਿਛਲੇ ਵੀਹ ਦਿਨਾਂ ਤੋਂ ਜਿਹੜਾ ਇਸ ਨੂੰ ਪ੍ਰੋਜੈਕਟ ਨੂੰ ਜਿਹੜਾ ਸਟੱਡੀ ਕਰਕੇ ਜਿਹੜਾ ਉਹ ਅੱਜ ਕੰਟੀਨਿਊ ਕਰਨ ਦੇ ਲਈ ਅੱਜ ਪਾਇਲਟ ਪ੍ਰੋਜੈਕਟ ਦੇ ਤੌਰ 'ਤੇ ਅਸੀਂ ਜਿਹੜਾ ਸ਼ੁਰੂ ਕੀਤਾ। ਔਰ ਮੈਨੂੰ ਉਮੀਦ ਹੈ ਕਿ ਜਿਹੜਾ ਨਾਭਾ ਗੇਟ ਜਿਹੜਾ ਕੂੜੇ ਦਾ ਮੇਨ ਡੰਪ ਹੈ, ਉਹਨੂੰ ਅਸੀਂ ਬੜੀ ਜਲਦੀ ਅਸੀਂ ਉਹਨੂੰ ਫ੍ਰੀ ਕਰ ਦਾਂਗੇ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਉੱਥੇ ਕੂੜਾ ਨਾ ਸਿੱਟਿਓ, ਸਾਡੇ ਜਿਹੜੇ ਸਫਾਈ ਕਰਮਚਾਰੀ ਨੇ ਉਹ ਜਿਹੜੇ ਘਰਾਂ ਦੇ ਵਿੱਚ ਆਉਣਗੇ ਔਰ ਬੜੀ ਜਲਦੀ ਸੰਗਰੂਰ ਨੂੰ ਬਹੁਤ ਸੋਹਣਾ ਅਸੀਂ ਜਿਹੜਾ ਸਾਫ਼ ਸੁਥਰਾ ਬਣਾਵਾਂਗੇ।
ਐਮਐਲਏ ਸਾਹਿਬ, ਤੁਸੀਂ ਖੁਦ ਨਿਕਲੇ ਹੋ, ਲੋਕਾਂ ਦੇ ਘਰ ਤੱਕ ਗਏ ਹੋ, ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਹੈ?
ਅ, ਬਹੁਤ ਪੋਜ਼ੀਟਿਵ ਰਿਸਪੌਂਸ ਆ ਔਰ ਲੇਡੀਜ਼ ਨੂੰ ਮੈਂ ਅਪੀਲ ਕੀਤੀ ਆ ਔਰ ਮੈਨੂੰ ਮਿਲ ਵੀ ਲੇਡੀਜ਼ ਹੀ ਰਹੀਆਂ ਨੇ, ਕਿਉਂਕਿ ਘਰ ਦੀ ਸਾਫ਼ ਸਫਾਈ ਜਾਂ ਉਹ ਜਿਹੜੇ ਕੂੜੇ ਦੇ ਪ੍ਰਬੰਧਨ ਦਾ ਜਿਹੜਾ ਕੰਮ ਉਹ ਮੇਨ ਲੇਡੀਜ਼ ਦਾ ਹੀ ਹੁੰਦਾ। ਸੋ ਉਹਨਾਂ ਨੂੰ ਅਪੀਲ ਕੀਤੀ ਔਰ ਮੈਨੂੰ ਉਮੀਦ ਆ ਕਿ ਮੇਰੀਆਂ ਭੈਣਾਂ ਨੇ ਜਿਹੜੀਆਂ ਸੰਗਰੂਰ ਦੀਆਂ ਸਾਡਾ ਸਾਥ ਜ਼ਰੂਰ ਦੇਣਗੀਆਂ। ਔਰ ਇੱਕ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਹੋਰ ਕਰ ਦੇਵਾਂ ਕਿ ਜਿਹੜੀਆਂ ਵੀ ਕੋਈ ਐਨ ਜੀ ਓਜ਼ ਨੇ ਜਾਂ ਜਿਹੜੀਆਂ ਵੀ ਸੰਸਥਾਵਾਂ ਨੇ ਜਿਹੜੀਆਂ ਅ, ਸਫਾਈ ਨੂੰ ਲੈ ਕੇ, ਕੂੜੇ ਦੇ ਜਿਹੜੇ ਨਿਪਟਾਰੇ ਨੂੰ ਲੈ ਕੇ ਸੰਗਰੂਰ ਦੇ ਵਿੱਚ ਜੇ ਕੋਈ ਵੀ ਕੰਮ ਕਰ ਰਹੇ ਨੇ ਜਾਂ ਕੋਈ ਐਨ ਜੀ ਓ ਹੈਗੀ ਆ ਜਾਂ ਕੋਈ ਐਨ ਜੀ ਓ ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੀ ਆ, ਸੋ ਅਸੀਂ ਉਹਨਾਂ ਦਾ ਜਿਹੜਾ welcome ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਰਲ ਮਿਲ ਕੇ ਇੱਕ ਸੰਗਰੂਰ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਆ ਜਿਹੜਾ ਪੰਜਾਬ ਦਾ, ਅਸੀਂ ਉਹ ਬਣਾਉਣਾ ਚਾਹੁੰਦੇ ਹਾਂ।
ਹਾਂਜੀ।
ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਜੀ।
ਅੱਜ ਐਮਐਲਏ ਸਾਹਿਬ ਪਹੁੰਚੇ ਨੇ ਘਰੇ, ਕੀ ਕਰਨ ਆਏ ਸੀ, ਕੀ ਕਹਿ ਕੇ ਗਏ?
ਉਹ ਗਿੱਲਾ ਕੂੜਾ ਸੁੱਕੇ ਕੂੜੇ ਲੈ ਕੇ ਦੱਸਣ ਆਏ ਸੀ ਜੀ।
ਕੀ ਕਹਿ ਕੇ ਗਏ ਨੇ, ਕੀ ਗੱਲਬਾਤ?
ਕਹਿ ਕੇ ਕਹਿੰਦੇ ਅਲੱਗ-ਅਲੱਗ ਕੂੜਾ ਪਾਓ, ਡੰਪ ਬਾਹਰ ਕਰਨਾ ਹੈ, ਇਹ ਕਹਿ ਰਹੇ।
ਕਿੱਦਾਂ ਦਾ ਲੱਗਿਆ ਉਪਰਾਲਾ ਪੰਜਾਬ ਸਰਕਾਰ ਦਾ?
ਉਪਰਾਲਾ ਤਾਂ ਵਧੀਆ ਜੇ ਕਰਨਗੇ।
ਕਿਉਂਕਿ ਐਮਐਲਏ ਸਾਹਿਬ ਖੁਦ ਨਿਕਲੇ ਨੇ ਮੁਹੱਲੇ ਦੇ ਘਰਾਂ ਤੱਕ ਪਹੁੰਚੇ ਨੇ।
ਉਪਰਾਲਾ ਤਾਂ ਖੁਦ ਨਿਕਲੇ ਨੇ, ਜੇ ਕਰਨਗੇ ਤਾਂ ਬਹੁਤ ਬਹੁਤ ਬੈਟਰ ਹੈ। ਹੈਂ।
ਤੁਹਾਨੂੰ ਲੱਗਦਾ ਵੀ ਜਿਹੜੀ ਸੰਗਰੂਰ ਦੀ ਜਨਤਾ ਹੈ ਉਹਨਾਂ ਦਾ ਸਾਥ ਦੇਊਗੀ ਇਸ ਕੰਮ ਦੇ ਵਿੱਚ? ਕਿਉਂਕਿ ਸਾਰਿਆਂ ਦਾ ਫਾਇਦਾ।
ਕਾਫ ਜਨਤਾ ਦਾ ਸਾਥ ਦੇਣ ਲਈ ਤਿਆਰ ਹੈ, ਜਨਤਾ ਤਾਂ ਤਿਆਰ ਹੈ ਸਾਥ ਦੇਣ ਲਈ। ਇਹ ਚੰਗੇ ਕੰਮ ਲਈ ਜਨਤਾ ਹਮੇਸ਼ਾ ਸਾਥ ਦੇਊਗੀ। ਤੇ ਜੋ ਤਾਂ ਕਹਿੰਦੇ ਨੇ ਵੀ ਅਲੱਗ-ਅਲੱਗ ਕਰੋ, ਕਰ ਵੀ ਰਹੇ ਨੇ ਵੈਸੇ ਲੋਕੀ, ਹਨਾ, ਕਰ ਵੀ ਰਹੇ ਨੇ।
ਕੀ ਨਾਮ ਹੈ ਜੀ?
ਪੂਨਮ।
ਹਾਂ ਆਂਟੀ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਐਮਐਲਏ ਸਾਹਿਬ ਘਰੇ ਪਹੁੰਚੇ ਨੇ, ਕੀ ਕਹਿ ਕੇ ਗਏ ਨੇ, ਕੀ ਗੱਲਬਾਤ ਹੋਈ ਹੈ?
ਉਹੀ ਗੱਲ ਜੀ, ਕੂੜੇ ਅੱਡ ਅੱਡ ਪਾਉਣਾ, ਸਿੱਕਾ ਸੁੱਕਾ ਗਿੱਲਾ, ਮਤਲਬ ਉਹੀ ਚੱਲ ਵੀ ਰਿਹਾ, ਕਰ ਵੀ ਰਹੇ ਹਾਂ ਆਪਾਂ।
ਪਾ ਰਹੇ ਨੇ, ਗਲੀ ਵਾਲੇ ਪਾ ਰਹੇ ਨੇ ਸਾਰੇ।
ਕਿਉਂਕਿ
ਕਿਉਂਕਿ ਪਹਿਲਾਂ ਵੀ ਇਹ ਗੱਲ ਹੋ ਗਈ ਨਾ, ਆਪਾਂ ਪਾ ਹੀ ਰਹੇ ਹਾਂ।
ਇਹ ਪਹਿਲਾਂ ਗੱਲਾਂ ਹੋਈਆਂ ਸੀ, ਪਰ ਐਮਐਲਏ ਸਾਹਿਬ ਖੁਦ ਨਿਕਲੇ ਨੇ ਇਸ ਕੰਮ ਨੂੰ ਕਰਨ ਲਈ, ਕਿਤੇ ਨਾ ਕਿਤੇ ਜਿਹੜੇ ਲੋਕ ਹੈ ਹੋਰ ਜਾਗਰੂਕ ਹੋਣਗੇ।
ਹਾਂਜੀ। ਉਹ ਤਾਂ ਹੋਣਗੇ ਜੀ, ਇਹ ਗੱਲ ਤੇ ਹੋਣਗੇ ਹੀ, ਜੇ ਮਤਲਬ ਕੰਮ ਚੱਲੀ ਜਾਏਗਾ, ਸਹੀ ਹੋ ਰਿਹਾ, ਬੰਦੇ ਵੀ ਨਾਲ ਹੀ ਹੈ, ਆਪਾਂ ਵੀ ਨਾਲ ਹੀ ਹਾਂ, ਕਰਾਂਗੇ।